ਪ੍ਰੀਤੀ ਜ਼ਿੰਟਾ ਨੇ ਇੱਕ ਵਾਰ ਫੇਰ ਤੋਂ ਜਿੱਤੇ ਲੋਕਾਂ ਦੇ ਦਿਲ ਪੰਜਾਬ ਵੱਲ ਵਧਾਇਆ ਮਦਦ ਦਾ ਹੱਥ, ਲੱਖਾਂ ਰੁਪਇਆ ਦਾਨ ਕਰਕੇ ਕਿਹਾ ਕਿ ਹਾਲੇ ਹੋਰ ਵੀ ਕਰੋੜਾਂ ਰੁਪਇਆ ਦੇਵਾਂਗੇ ਪੰਜਾਬ ਨੂੰ ਸਹਾਇਤਾ ਲਈ। ਪ੍ਰੀਤੀ ਜ਼ਿੰਟਾ ਦੇ ਇਸ ਐਲਾਨ ਤੋਂ ਬਾਅਦ ਕਈ ਲੋਕ ਲੱਗੇ ਨੇ ਪ੍ਰੀਤੀ ਜ਼ਿੰਟਾ ਨੂੰ ਟਰੋਲ ਕਰਨ ਕਿ ਤੁਸੀਂ ਪੰਜਾਬ ਦੀ ਹੀ ਮਦਦ ਕਿਉਂ ਕਰਦੇ ਹੋ, ਹੋਰ ਸਟੇਟਾਂ ਦੀ ਮਦਦ ਕਿਉਂ ਨਹੀਂ ਕਰਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪ੍ਰੀਤੀ ਜ਼ਿੰਟਾ ਹਮੇਸ਼ਾ ਹੀ ਪੰਜਾਬ ਦੇ ਪੱਖ ਦੀ ਗੱਲ ਕਰਦੀ ਰਹੀ ਹੈ, ਚਾਹੇ ਉਹਨਾਂ ਦਾ ਮਾਲਕਾਨਾ ਹੱਕ ਪੰਜਾਬ ਕਿੰਗਸ ਦੀ ਜੋ ਟੀਮ ਹੈ ਆਈ ਪੀ ਐਲ ਦੀ ਉਸ ਦੇ ਉੱਪਰ ਹੋਵੇ, ਸ਼ੁਰੂ ਤੋਂ ਲੈ ਕੇ ਉਹਨਾਂ ਨੇ ਪੰਜਾਬ ਦੀ ਟੀਮ ਹੀ ਰੱਖੀ ਹੈ। ਸਮੇਂ-ਸਮੇਂ ਤੇ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ, ਚਾਹੇ ਕਿਸੇ ਬਿਆਨ ਦੀ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਹੋਵੇ, ਪ੍ਰੀਤੀ ਜ਼ਿੰਟਾ ਸਮੇਂ-ਸਮੇਂ ਤੇ ਅੱਗੇ ਆਉਂਦੀ ਰਹਿੰਦੀ ਹੈ। ਹੁਣ ਵੀ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਉੱਪਰ ਇੱਕ ਵੱਡੀ ਮੁਸੀਬਤ ਪੈ ਚੁੱਕੀ ਹੈ ਹੜ੍ਹਾਂ ਦੀ, ਜੋ ਕਿ ਸਾਰੇ ਹੀ ਜਾਣਦੇ ਨੇ, ਪਰ ਪੰਜਾਬ ਖੜਾ ਤਾਂ ਜ਼ਰੂਰ ਹੋ ਜਾਵੇਗਾ, ਚਾਹੇ ਇਕੱਲਾ ਹੋਣਾ ਪਵੇ, ਕਿਉਂਕਿ ਬਹੁਤ ਵਾਰ ਦੇਖਿਆ ਹੈ ਪੰਜਾਬ ਦੇ ਉੱਪਰ ਜਦੋਂ ਵੀ ਕੋਈ ਮੁਸੀਬਤ ਪੈਂਦੀ ਹੈ ਪੰਜਾਬ ਇੱਕ ਵਾਰ ਫੇਰ ਤੋਂ ਉੱਠ ਖੜਾ ਹੁੰਦਾ ਹੈ। ਪਰ ਅਗਰ ਆਪਣੇ ਲੋਕ ਥੋੜੀ ਮਦਦ ਕਰ ਦੇਣ ਤਾਂ ਬਹੁਤ ਜਲਦੀ ਇਹ ਚੀਜ਼ਾਂ ਰਿਕਵਰ ਹੋ ਜਾਂਦੀਆਂ ਨੇ। ਹੁਣ ਪ੍ਰੀਤੀ ਜ਼ਿੰਟਾ ਜਿਹੜੀ, ਉਸ ਨੇ ਵੀ ਇਸ ਚੀਜ਼ ਨੂੰ ਦੇਖਿਆ ਕਿ ਪੰਜਾਬ ਦੇ ਉੱਪਰ ਮੁਸੀਬਤ ਹੈ ਅਤੇ ਉਸ ਨੇ ਹੁਣ ਮਦਦ ਕੀਤੀ ਹੈ ਪੰਜਾਬ ਦੀ। ਸਭ ਤੋਂ ਪਹਿਲਾਂ ਪ੍ਰੀਤੀ ਜ਼ਿੰਟਾ ਅਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਤੇਤੀ ਲੱਖ ਦੀ ਜਿਹੜੀ ਮਦਦ ਹੈ ਉਹ ਕਰ ਦਿੱਤੀ ਹੈ ਅਤੇ ਇਹਨਾਂ ਨੇ ਕਿਹਾ ਕਿ ਦੋ ਕਰੋੜ ਜਿਹੜਾ ਰੁਪਈਆ ਹੈ ਹੋਰ ਇਕੱਠਾ ਕਰਕੇ ਅਸੀਂ ਪੰਜਾਬੀਆਂ ਨੂੰ ਦੇਵਾਂਗੇ। ਇਸ ਤੋਂ ਇਲਾਵਾ ਪ੍ਰੀਤੀ ਜ਼ਿੰਟਾ ਨੇ ਕਿਹਾ ਕਿ ਦੋ ਕਰੋੜ ਤੋਂ ਵੱਧ ਵੀ ਹੋ ਸਕਿਆ ਤਾਂ ਅਸੀਂ ਹੋਰ ਮਦਦ ਕਰਾਂਗੇ ਉਹਨਾਂ ਏਰੀਆ ਦੀ ਜਿਨ੍ਹਾਂ ਦੇ ਵਿੱਚ ਇਹ ਫਲੱਡ ਆ ਚੁੱਕੇ ਨੇ। ਅਤੇ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਪ੍ਰੀਤੀ ਜ਼ਿੰਟਾ ਅਤੇ ਉਹਨਾਂ ਦੀ ਫਰੈਂਚਾਈਜ਼ੀ ਹੈ ਜਿਹੜੀ, ਉਹਨਾਂ ਨੇ ਆਨਲਾਈਨ ਕਰਾਊਡ ਫੰਡਿੰਗ ਇਕੱਠੀ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਮੁਤਾਬਕ ਕਿ ਜਿੰਨਾ ਪੈਸਾ ਇੱਥੋਂ ਇਕੱਠਾ ਹੋਵੇਗਾ ਉਹ ਸਾਰਾ ਹੀ ਪੰਜਾਬੀਆਂ ਦੇ ਹਵਾਲੇ ਕੀਤਾ ਜਾਵੇਗਾ, ਉਹਨਾਂ ਇਲਾਕਿਆਂ ਦੇ ਵਿੱਚ ਇਹ ਪੈਸਾ ਪਹੁੰਚਾਇਆ ਜਾਵੇਗਾ ਜਿੱਥੇ ਜਿੱਥੇ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ। ਪ੍ਰੀਤੀ ਜ਼ਿੰਟਾ ਦੀ ਫਰੈਂਚਾਈਜ਼ੀ ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਅਤੇ ਉਹ ਜਿਹੜਾ ਇਹ ਪੈਸਾ ਉਹ ਪੰਜਾਬੀਆਂ ਦੇ ਹਵਾਲੇ ਕਰਨਗੇ, ਚਾਹੇ ਕਿਸੇ ਸਮਾਨ ਦੇ ਰੂਪ ਵਿੱਚ ਜਾਂ ਫਿਰ ਆਪ ਜਾ ਕੇ ਦੇਖਣ ਕਿ ਕਿਹੜੇ ਪਿੰਡ ਨੂੰ, ਕਿਹੜੇ ਇਲਾਕੇ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਯਾਨੀ ਕਿ ਇੱਕ ਤਰੀਕੇ ਨਾਲ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਪ੍ਰੀਤੀ ਜ਼ਿੰਟਾ ਅਤੇ ਉਹਨਾਂ ਦੀ ਟੀਮ ਵੱਲੋਂ ਕਿ ਜਿੰਨੀ ਹੋ ਸਕੇ ਮਦਦ ਕਰੀ ਜਾਵੇ ਪੰਜਾਬ ਦੀ ਇਸ ਸਮੇਂ, ਕਿਉਂਕਿ ਪੰਜਾਬ ਇੱਕ ਵੱਡੀ ਮੁਸੀਬਤ ਦੇ ਵਿੱਚ ਇਸ ਸਮੇਂ ਫਸਦਾ ਹੋਇਆ ਦਿਖਾਈ ਦੇ ਰਿਹਾ। ਅਤੇ ਪ੍ਰੀਤੀ ਜ਼ਿੰਟਾ ਨੇ ਟਵਿੱਟਰ ਦੇ ਉੱਪਰ ਕਈ ਪੋਸਟਾਂ ਵੀ ਪਾਈਆਂ ਪੰਜਾਬ ਨੂੰ ਲੈ ਕੇ ਅਤੇ ਕਈ ਲੋਕਾਂ ਨੂੰ ਬੁਰਾ ਵੀ ਲੱਗਿਆ ਕਿ ਤੁਸੀਂ ਸਿਰਫ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਜਿਹੜੀ ਸਥਿਤੀ ਹੈ ਠੀਕ ਨਹੀਂ ਹੈਗੀ, ਹਿਮਾਚਲ ਦੀ ਗੱਲ ਨਹੀਂ ਤੁਸੀਂ ਕਰ ਰਹੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਸ ਕੁੜੀ ਨੇ ਕਮੈਂਟ ਕੀਤਾ ਸੀ ਪ੍ਰੀਤੀ ਜ਼ਿੰਟਾ ਨੂੰ, ਪ੍ਰੀਤੀ ਜ਼ਿੰਟਾ ਨੇ ਉੱਪਰ ਪੋਸਟ ਪਾਈ ਸੀ ਜਿਸ ਦੇ ਵਿੱਚ ਉਹਨੇ ਪੰਜਾਬ ਦਾ ਜ਼ਿਕਰ ਕਰਿਆ ਸੀ ਕਿ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ ਅਤੇ ਉਹਨਾਂ ਨੇ ਇੱਕ ਅਰਦਾਸ ਕਰੀ ਸੀ ਇੱਥੇ ਕਿ ਜਲਦੀ ਪੰਜਾਬ ਇਸ ਮੁਸੀਬਤ ਦੇ ਵਿੱਚੋਂ ਨਿਕਲੇ ਅਤੇ ਸਾਰੇ ਆਪਾਂ ਸਾਥ ਦਈਏ ਪੰਜਾਬ ਦਾ। ਪ੍ਰੀਤੀ ਜ਼ਿੰਟਾ ਦੀ ਇਸ ਪੋਸਟ ਦੇ ਨੀਚੇ ਹਿਮਾਚਲ ਦੀ ਕਿਸੇ ਕੁੜੀ ਨੇ ਕਮੈਂਟ ਕਰਿਆ ਕਿ ਪਤਾ ਨਹੀਂ ਆਪ ਲੋਗੋਂ ਕੋ ਹਿਮਾਚਲ ਕਭੀ ਕਿਉਂ ਨਹੀਂ ਦਿਖਤਾ। ਚਾਹੇ ਪ੍ਰੀਤੀ ਜ਼ਿੰਟਾ ਹਿਮਾਚਲ ਦੀ ਹੈ ਪਰ ਪੰਜਾਬ ਨੂੰ ਪਿਆਰ ਜ਼ਿਆਦਾ ਕਰਦੀ ਹੈ, ਸ਼ੁਰੂ ਤੋਂ ਆਪਾਂ ਨੇ ਦੇਖਿਆ।
ਇਸ ਤੋਂ ਬਾਅਦ ਫਿਰ ਪ੍ਰੀਤੀ ਜ਼ਿੰਟਾ ਨੇ ਇੱਕ ਹੋਰ ਪੋਸਟ ਪਾਈ, ਉਸ ਦੇ ਵਿੱਚ ਉਹਨਾਂ ਨੇ ਨਾਲ ਹਿਮਾਚਲ ਦਾ ਜ਼ਿਕਰ ਵੀ ਕਰਤਾ। ਇਹ ਚੀਜ਼ ਮੈਂ ਤਾਂ ਦੱਸੀ ਹੈ ਕਿ ਪ੍ਰੀਤੀ ਜ਼ਿੰਟਾ ਪੰਜਾਬ ਨੂੰ ਇੰਨਾ ਮੋਹ ਕਰਦੀ ਹੈ ਕਿ ਇਸ ਨੂੰ ਲੈ ਕੇ ਕਈ ਵਾਰ ਟਰੋਲ ਵੀ ਹੋ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ ਕਿ ਤੂੰ ਹੈ ਹਿਮਾਚਲ ਦੀ ਹੈ ਅਤੇ ਪੰਜਾਬ ਦਾ ਜ਼ਿਕਰ ਹਮੇਸ਼ਾ ਕਰਦੀ ਹੈ। ਤਾਂ ਮਿੱਤਰੋ, ਇਸ ਤਰੀਕੇ ਨਾਲ ਜਿਹੜੇ ਲੋਕ ਨੇ ਪੈਸੇ ਇਕੱਠੇ ਕਰ ਰਹੇ ਨੇ ਕਿ ਪੰਜਾਬ ਦੀ ਮਦਦ ਕੀਤੀ ਜਾ ਸਕੇ, ਪਰ ਪੰਜਾਬ ਦੇ ਬਹੁਤ ਸਾਰੇ ਐਸੇ ਕਲਾਕਾਰ ਨੇ ਜਿਹੜੇ ਕਿ ਕਰੋੜਾਂ ਛਾਪਦੇ ਨੇ, ਪਰ ਹਾਲੇ ਤੱਕ ਉਹਨਾਂ ਨੇ ਇੱਕ ਰੁਪਏ ਦਾ ਦਾਨ ਨਹੀਂ ਦਿੱਤਾ। ਵੈਸੇ ਬਹੁਤ ਸਾਰੇ ਕਲਾਕਾਰ ਐਸੇ ਵੀ ਨੇ ਜਿਹੜੇ ਕਿ ਦਿਲ ਖੋਲ ਕੇ ਇਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ। ਦੂਸਰੇ ਪਾਸੇ ਜਿਹੜੀ ਚੀਜ਼ ਇੱਕ ਹੋਰ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਕਿ ਲੋਕਾਂ ਨੂੰ ਸੰਭਲਣਾ ਚਾਹੀਦਾ, ਉਹ ਇਹ ਹੈ ਕਿ ਜਿਹੜੇ ਲੋਕ ਸਮਾਨ ਲੈ ਕੇ ਜਾਂਦੇ ਨੇ ਉੱਥੇ ਬਹੁਤ ਸਾਰੇ ਠੱਗ ਖੜੇ ਨੇ, ਠੱਗ ਇਹਨਾਂ ਦੇ ਹੱਥਾਂ 'ਚੋਂ ਸਮਾਨ ਖੋਹ ਤੱਕ ਲੈਂਦੇ ਨੇ। ਤਾਂ ਹੁਣ ਜਿਹੜੇ ਲੋਕ ਸਮਾਨ ਲੈ ਕੇ ਜਾ ਰਹੇ ਨੇ ਉਹਨਾਂ ਨੂੰ ਥੋੜੇ ਦਿਨ ਹਲੇ ਵੇਟ ਕਰਨੀ ਚਾਹੀਦੀ ਹੈ, ਜਦੋਂ ਪਾਣੀ ਉਤਰੂਗਾ ਉਸ ਤੋਂ ਬਾਅਦ ਉਹਨਾਂ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ।